ਵੀਡੀਓ ਪੂਰੀ ਸੁਣ ਕੇ ਜਾਇਓ ਤੇ ਜੇ ਕਿਸੇ ਨੂੰ ਵਧੀਆ ਲੱਗੇ ਤੇ ਫੋਲੋ ਕਰ ਲਿਓ, ਸ਼ੇਅਰ ਕਰ ਦਿਓ, ਹਾਂਜੀ। ਤੇ ਜੇ ਕਿਸੇ ਨੂੰ ਨਾ ਵਧੀਆ ਲੱਗੇ ਤਾਂ ਵੀ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਹੈ ਨਾ। ਦਰਅਸਲ ਆਪਾਂ ਨੂੰ ਪਤਾ ਹੀ ਆ ਕਿ ਆਪਣੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਵਾ। ਮੈਨੂੰ ਵੀ ਬਹੁਤ ਜ਼ਿਆਦਾ ਜਿਹੜਾ ਦੁੱਖ ਹੋਇਆ, ਹੈ ਨਾ, ਕਿ ਜਿਹੜਾ ਆਪਣੇ ਪੰਜਾਬ ਦੇ ਅੰਦਰ ਜਿਹੜੇ ਰੇਪ ਦੇ ਕਲਾਇੰਟ ਆ, ਉਹ ਬਹੁਤ ਰੇਪ ਕ੍ਰਿਮੀਨਲ ਜਿਹੜੇ ਆ, ਉਹ ਬਹੁਤ ਵੱਧ ਚੁੱਕੇ ਆ। ਜਿਸ ਤਰ੍ਹਾਂ ਮੈਨੂੰ ਤੇ ਇਹ ਲੱਗਦਾ ਵੀ ਜਿਸ ਤਰ੍ਹਾਂ ਵੇਖੋ, ਮੇਰੀ ਵੀਡੀਓ ਦੇ ਨਾਲ ਕਿਸੇ ਨੂੰ ਜੇ, ਹੈ ਨਾ, ਕਿਸੇ ਦੇ ਪੱਲੇ ਗੱਲ ਪੈਂਦੀ ਆ ਤੇ ਫਿਰ ਵੀ ਠੀਕ ਆ। ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਯਾਰ ਆਪਾਂ ਇਨਸਾਨੀਅਤ ਦੇ ਨਾਤੇ ਵੀਡੀਓ, ਹੈ ਨਾ, ਬਣਾਉਣ ਡੇ ਆ। ਇੱਕ ਸਾਡੇ ਵਿੱਚ ਇਨਸਾਨੀਅਤ ਜਾਗੀ, ਹੈ ਨਾ, ਜ਼ਮੀਰ ਸਾਡੀ ਹੈਗੀ ਆ ਤੇ ਆਪਾਂ ਵੀਡੀਓ ਬਣਾਉਣ ਡੇ ਆ, ਠੀਕ ਆ। ਵੈਸੇ ਸਾਰਿਆਂ ਨੂੰ ਪਤਾ ਵਾ ਵੀ ਮੇਰੇ ਜਿਹੜੇ ਅਕਾਊਂਟ ਦੇ ਵਿੱਚ ਉਹ ਡੇਲੀ ਜਿਹੜੀ ਆ ਉਹ ਮੇਰੀ ਆਪ ਦੀ ਰੀਲ ਪੋਸਟ ਹੁੰਦੀ ਆ, ਜਿਹੜੇ ਮੈਂ ਗਾਣੇ ਜਿਹੜਾ ਮੈਂ ਲਿਖਦਾ, ਹੈ ਨਾ। ਤੇ ਵੈਸੇ ਸਾਰਿਆਂ ਨੂੰ ਪਤਾ ਜਿਹੜੇ ਵੀਰ ਭਰਾ ਆਪਾਂ ਨੂੰ ਫੋਲੋ ਕਰਦੇ ਆ, ਹੈ ਨਾ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਕਿ ਜੇ ਮੇਰੀ ਵੀਡੀਓ ਦੇ ਰਾਹੀਂ, ਯਾਰ, ਉਹ ਕਹਿੰਦੇ ਨਹੀਂ ਹੁੰਦੇ, ਜਿੱਦਾਂ ਕਹਾਵਤ ਆਉਂਦੀ ਆ ਕਿ ਇੱਕ ਨਾ ਜਾਨਵਰ ਸੀਗਾ ਤੇ ਉਹ ਚਿੜੀ ਸੀਗੀ ਇੱਕ, ਉਹ ਨਾ ਜੰਗਲ ਦੇ ਵਿੱਚ ਇੱਕ ਇੱਕ ਤੁਪਕਾ ਜਿਹੜਾ ਵਾ ਉਹ ਪਾਣੀ ਦਾ ਪਾਉਂਦੀ ਸੀਗੀ, ਜੰਗਲ ਨੂੰ ਲੱਗੀ ਸੀ ਅੱਗ। ਤੇ ਉਹ ਕਿਸੇ ਨੇ ਉਹਨੂੰ ਪੁੱਛਿਆ ਵੀ ਤੇਰੇ ਇੱਕ ਤੁਪਕੇ ਦੇ ਨਾਲ ਇਹ ਜਿਹੜਾ ਜੰਗਲ ਦਾ ਜਿਹੜੀ ਅੱਗ ਆ, ਜਿਹੜੀ ਇਹ ਲੱਗੀ ਆ ਫਾਇਰ, ਤੇ ਇਹ ਬੁੱਝੂਗੀ? ਤੇ ਕਹਿੰਦੀ, ਮੈਂ ਇਹ ਨਹੀਂ ਕਹਿਣਾ ਚਾਹੁੰਦੀ ਕਿ ਇਹ ਬੁੱਝੂਗੀ, ਪਰ ਜਦੋਂ ਉੱਤੇ ਮੇਰਾ ਹਿਸਾਬ ਕਿਤਾਬ ਹੋਊਗਾ ਨਾ, ਲੇਖਾ ਜੋਖਾ, ਉਦੋਂ ਮਹਾਰਾਜ ਦੀ ਕਿਰਪਾ ਦੇ ਨਾਲ ਮੈਨੂੰ ਉਹਨਾਂ ਦੇ ਵਿੱਚ ਗਿਣਿਆ ਜਾਊਗਾ, ਅੱਗ ਬੁਝਾਉਣ ਵਾਲਿਆਂ ਦੇ ਵਿੱਚ ਗਿਣਿਆ ਜਾਊਗਾ, ਹੈ ਨਾ, ਵੀ ਮੈਂ ਇੱਕ ਤੁਪਕਾ ਪਾਇਆ, ਮੇਰਾ ਇਹ ਵੀ ਜਿਹੜਾ ਵਾ, ਇਹ ਵੀ ਬਹੁਤ ਵੱਡਾ ਮੇਰਾ ਉਹ ਜਿਗਰਾ ਵਾ, ਸਟੈਮਿਨਾ, ਵੀ ਮੈਂ ਅੱਗ ਬੁਝਾਉਣ ਦੇ ਵਿੱਚੋਂ ਆ ਜਾਊਂਗੀ। ਮੈਂ ਅੱਗ ਲਾਉਣ ਦੇ ਵਿੱਚ ਨਹੀਂ ਆ ਸਕਦੀ, ਮੈਂ ਬੁਝਾਉਣ ਦੇ ਵਿੱਚ ਆ ਸਕਦੀ। ਸੋ ਮੇਰਾ ਵੀ ਇਹੋ ਮੋਟਿਵ ਆ, ਹੈ ਨਾ, ਕਿ ਭਾਵੇਂ ਕੋਈ ਇਹਨੂੰ ਵੇਖ ਕੇ, ਮੇਰੀ ਵੀਡੀਓ ਨੂੰ ਵੇਖ ਕੇ, ਹੈ ਨਾ, ਵੀ ਜੇ ਕਿਸੇ ਦੇ ਪੱਲੇ ਗੱਲ ਪੈਂਦੀ ਆ ਤੇ ਠੀਕ ਆ, ਤੇ ਜੇ ਕਿਸੇ ਦੀ ਜ਼ਮੀਰ ਜਮੂਰ ਜਾਗਦੀ ਆ, ਹੈ ਨਾ, ਵੀ ਜੇ ਕਿਸੇ ਦੀ ਜ਼ਮੀਰ ਹੈਗੀ ਆ, ਜੇ ਮੈਂ ਗਲਤ ਵੀ ਗੱਲਾਂ ਕਹੂੰਗਾ ਤੇ ਕਮੈਂਟਾਂ ਦੇ ਵਿੱਚ ਮੈਨੂੰ ਦੱਸ ਦਿਓ, ਤੇ ਜੇ ਮੈਂ ਸਹੀ ਗੱਲ ਕਹੂੰਗਾ ਤਾਂ ਵੀ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ। ਕਿਉਂਕਿ ਅੱਜ ਦੀ ਡੇਟ ਦੇ ਅੰਦਰ ਆਪਾਂ ਵੇਖੋ, ਆਪਾਂ ਕੋਈ ਜਾਣਾ ਬੋਲ ਕੇ ਰਾਜੀ ਨਹੀਂ ਗਾ ਤੇ ਆਪਾਂ ਬੋਲਦੇ ਵੀ ਨਹੀਂ ਗੇ, ਸਿੱਧੀ ਗੱਲ ਆਪਣੀ, ਆਪਾਂ ਨੂੰ ਉਹ ਟਾਲ ਮਟੋਲ ਕਰਨਾ ਨਹੀਂ ਆਉਂਦਾ। ਜਿਸ ਤਰ੍ਹਾਂ ਹੁਣ ਕੋਲਕੱਤੇ ਰੇਪ ਹੋਇਆ ਸੀ, ਉਹ ਸਾਰਿਆਂ ਨੂੰ ਪਤਾ, ਕਿੰਨੀ ਨਿਊਜ਼ ਜਿਹੜੀ ਉਹ ਵਾਇਰਲ ਹੋਈ, ਠੀਕ ਆ। ਹੁਣ ਇੱਕ ਗਰਾਊਂਡ ਦੇ ਵਿੱਚ ਬੱਚੇ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਵਾ, ਠੀਕ ਆ, ਸ਼ਰੇਆਮ ਮਾਰਿਆ, ਉਹ ਵੀ ਸਾਰਾ ਕੱਲਾ ਕੱਲਾ ਬੇਟਾ ਸੀ, ਕੱਲਾ ਕੱਲਾ ਭਰਾ ਸੀ ਭੈਣਾਂ ਦਾ, ਹਾਂਜੀ, ਉਹ ਵੀ ਇਹਨਾਂ ਮਾਰਤਾ, ਠੀਕ ਆ। ਫਿਰ ਤੀਸਰੀ ਗੱਲ ਹੈ, ਇੱਕ ਕੁੜੀ ਦੇ ਨਾਲ ਰੇਪ ਹੋਇਆ। ਫਿਰ ਦਿੱਲੀ ਕਾਂਡ, ਜਦੋਂ ਆਪਾਂ ਪਿਛਲੇ ਵਰਕੇ ਫਰੋਲਦੇ ਆਂ, ਹੈ ਨਾ, ਦਿੱਲੀ ਦੇ ਵਿੱਚ ਇੱਕ ਕੁੜੀ ਦੇ ਪ੍ਰਾਈਵੇਟ ਪਾਰਟ ਦੇ ਅੰਦਰ ਵੀ ਉਹ ਰਾਡ, ਹੈ ਨਾ, ਰਾਡ ਦੇ ਦਿੱਤੀ ਜਾਂਦੀ। ਕਿੱਡੀ ਸ਼ਰਮਨਾਕ ਇਹ ਗੱਲ ਆ ਦਿੱਲੀ ਦੇ ਵਿੱਚ। ਤੇ ਆਪਣੇ ਪੰਜਾਬ ਦੇ ਵਿੱਚ ਦਿਨੋਂ ਦਿਨ ਜਿਹੜੇ ਰੇਪ ਆ, ਇਹ ਵੱਧਦੇ ਜਾਂਦੇ ਆ। ਰੇਪ ਹੁਣ ਮੈਨੂੰ ਇਹ ਲੱਗਦਾ ਵੀ ਰੇਪ ਵੱਧਦੇ ਕਿਉਂ ਆ, ਰੇਪ ਦਾ ਰੀਜ਼ਨ ਕੀ ਆ? ਮੈਂ ਜੇ ਤੁਹਾਨੂੰ ਦੱਸਾਂ ਨਾ, ਜੇ ਮੈਂ ਕੁਝ ਗਲਤ ਬੋਲ ਜਾਂ ਫਿਰ ਮੈਂ ਤੁਹਾਨੂੰ ਆਖਣਾ, ਜੇ ਮੈਂ ਕੁਝ, ਭਾਜੀ, ਜੇ ਮੈਂ ਕੁਝ, ਕੋਈ ਵੀ ਮੇਰੀ ਵੀਡੀਓ ਵੇਂਹਦਾ ਵਾ, ਕੋਈ ਵੀ ਮੇਰੀ ਵੀਡੀਓ ਵਾਚ ਕਰਦਾ, ਹਾਂਜੀ, ਤੇ ਇਹ ਜੇ ਮੈਂ ਕੁਝ ਗਲਤ ਬੋਲਦਾ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿੱਤਾ ਜਾਵੇ ਵੀ ਆਹ ਭਾਈ ਤੂੰ ਗਲਤ ਬੋਲ ਗਿਆ, ਆਹ ਤੂੰ ਸਹੀ ਬੋਲਿਆ, ਠੀਕ ਆ। ਵੈਸੇ ਮੈਂ ਆਪਣੇ ਵੱਲੋਂ ਤੇ ਪੂਰੀ ਇਹ ਕੋਸ਼ਿਸ਼ ਕਰੂੰਗਾ ਵੀ ਮੈਂ ਸਭ ਕੁਝ ਸਹੀ ਬੋਲਾਂ, ਹਾਂਜੀ। ਜੋ ਜੋ ਮੈਂ ਅੱਜ ਦੀ ਡੇਟ ਦੇ ਅੰਦਰ ਇੰਸਟਾ ਦੇ ਉੱਤੇ ਕਿੰਨਾ ਗੰਦ ਆ ਜਿਹੜਾ, ਅਸੀਂ ਸਾਰੀਆਂ ਕੁੜੀਆਂ ਨੂੰ ਮਾੜਾ ਨਹੀਂ ਕਹਿ ਸਕਦੇ, ਨਾ ਅਸੀਂ ਕਹਿੰਦੇ ਹੀ ਆ ਯਾਰ, ਆਪਦੇ ਟੈਲੈਂਟ ਨੂੰ ਪ੍ਰਮੋਟ ਕਰੋ, ਕਰੋ ਪ੍ਰਮੋਟ। ਅਸੀਂ ਕਹਿੰਦੇ ਆ ਵੀ ਕਿਸੇ ਨੂੰ ਕਹਿੰਦੇ ਆ ਕਿ ਤੁਸੀਂ ਆਪਦੇ ਟੈਲੈਂਟ ਨੂੰ ਪ੍ਰਮੋਟ ਨਾ ਕਰੋ, ਤੁਸੀਂ ਆਪਦੇ ਆਪ ਨੂੰ ਪ੍ਰਮੋਟ ਨਾ ਕਰੋ? ਕਰੋ, ਬੇਸ਼ੱਕ ਕਰੋ, ਵਧੀਆ ਸਗੋਂ ਪੰਜਾਬ ਅੱਗੇ ਵਧੇ, ਪਰ ਇਹ ਤਾਂ ਨਾ ਕਰੋ ਵੀ ਰੀਲਾਂ ਤੇ ਤੁਸੀਂ ਕੱਪੜੇ ਲਾਹ ਲਾਹ ਕੇ ਨੱਚੀ ਜਾਓ। ਹਾਂਜੀ, ਹੁਣ ਹਰ ਤੀਸਰੀ ਰੀਲ ਜਿਹੜੀ ਧੀ ਭੈਣ ਆ, ਹਾਂਜੀ, ਜਿਹੜੀ ਕੁੜੀਆਂ ਜਿਹੜੀਆਂ ਅਸ਼ਲੀਲ ਹਰਕਤਾਂ ਕਰਦੀਆਂ, ਇਹ ਦੋ ਟਕੇ ਦੇ ਵਿਊਜ਼ ਲੈਣ ਦੇ ਮਾਰੇ ਜਿਹੜੇ ਆ ਇਹ ਨਾਚ ਨਚਾਏ ਜਾਂਦੇ ਆ ਰੀਲਾਂ ਦੇ ਉੱਤੇ। ਰੀਲਾਂ ਦੇ ਉੱਤੇ ਇਹ ਨਾਚ ਹੁੰਦੇ ਆ। ਹਰ ਤੁਸੀਂ ਟ੍ਰੈਂਡਿੰਗ ਦੇ ਵਿੱਚ ਚੱਲਦੀਆਂ ਹੋਣਗੀਆਂ ਰੀਲਾਂ, ਠੀਕ ਆ। ਸਾਨੂੰ ਗੁਰੂਆਂ ਪੀਰਾਂ ਨੇ ਇਹ ਸਿਖਾਇਆ ਸੀ ਕਿ ਅਸੀਂ ਕੱਪੜੇ ਲਾਹ ਕੇ ਅਸ਼ਲੀਲਤਾ ਨੂੰ ਪ੍ਰਮੋਟ ਕਰੀਏ, ਠੀਕ ਆ। ਹੁਣ ਮੈਂ ਜੇ ਆਪਦੀ ਗੱਲ ਕਰਾਂ, ਮੈਂ ਵੀ ਕਰਦਾ, ਮੈਂ ਵੀ ਪ੍ਰਮੋਟ ਕਰਦਾ, ਮੈਂ ਆਪਦੇ ਟੈਲੈਂਟ ਨੂੰ ਪ੍ਰਮੋਟ ਕਰਦਾ। ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਆ ਜਿੱਥੇ ਆਪਣੇ ਟੈਲੈਂਟ ਨੂੰ ਪਾ ਕੇ, ਉਹਨੂੰ ਪ੍ਰਮੋਟ ਕਰਕੇ ਦੁਨੀਆ ਦੇ ਸਾਹਮਣੇ ਆ ਸਕਦੇ ਆ। ਤੇ ਅਸੀਂ ਤੇ ਆਪਦਾ ਚੰਦ ਵਿਊ ਦੇ ਵਾਸਤੇ, ਚੰਦ ਫੋਲੋਅਰਸ ਦੇ ਵਾਸਤੇ, ਫੋਲੋਅਰ ਜਿਹੜੇ ਇਨਕਰੀਜ਼ ਹੋ ਜਾਣ ਆਪਣੇ, ਅਸੀਂ ਕੱਪੜੇ ਲਾਹੁਣੇ ਸ਼ੁਰੂ ਕਰਤੇ ਆ। ਹੁਣ ਮੈਂ ਦੂਜਾ ਰੀਜ਼ਨ ਇਹ ਵੀ ਗਿਣ ਸਕਦਾ ਵਾਂ ਵੀ ਜਿਸ ਤਰ੍ਹਾਂ ਹੁਣ ਵੇਖੋ, ਦੂਜਾ ਰੀਜ਼ਨ ਆਪਣਾ ਇਹ ਵੀ ਹੋ ਸਕਦਾ ਵਾ, ਜਿਸ ਤਰ੍ਹਾਂ ਕੋਈ ਵੀ ਆਪਣਾ, ਕੋਈ ਵੀ ਹੁਣ ਸੋਸ਼ਲ ਮੀਡੀਆ ਤੇ ਸਾਰੇ ਯੂਜ਼ ਕਰਦੇ ਆ, ਸੋਸ਼ਲ ਮੀਡੀਆ ਤੇ ਵਰਕ ਵੀ ਕੀਤਾ ਜਾਂਦਾ, social media online platforms ਜਿਨ੍ਹਾਂ ਨੂੰ ਪੈਸੇ, ਹੈ ਨਾ, ਜਿਹੜੀ ਇਨਕਮ ਜਨਰੇਟ ਕਰਨ ਦਾ ਸੋਰਸ ਵੀ ਹੈਗਾ ਵਾ ਸੋਸ਼ਲ ਮੀਡੀਆ ਜਾਂ Instagram, Facebook ads, Google ads, social media ਹੀ ਆ। ਤੇ ਵੇਖੋ, ਹੁਣ ਜੇ ਆਪਾਂ ਸੋਸ਼ਲ ਮੀਡੀਆ ਨੂੰ ਸਹੀ ਢੰਗ ਤਰੀਕੇ ਦੇ ਨਾਲ ਯੂਜ਼ ਕਰਾਂਗੇ ਨਾ, ਫਿਰ ਉਹ ਸਹੀ ਆ, ਤੇ ਜੇ ਅਸੀਂ ਇਹਨੂੰ ਗਲਤ ਤਰ੍ਹਾਂ ਦੇ ਨਾਲ ਯੂਜ਼ ਕਰਾਂਗੇ, ਫਿਰ ਇਹ ਗਲਤ ਆ। ਹੁਣ ਸੋਸ਼ਲ ਮੀਡੀਆ ਸਾਰੇ ਯੂਜ਼ ਕਰਦੇ ਆ। ਹੁਣ ਕਈ ਮੇਰੇ ਵਰਗਾ ਰੀਲਾਂ ਵੇਖਦਾ ਹੈ। ਹੁਣ ਆਪਾਂ ਮੁੱਦੇ ਦੀ ਗੱਲ ਤੇ ਆਉਣੇ ਆ ਵੀ ਰੇਪ ਜਿਹੜੇ ਆ ਉਹ ਕਿਉਂ ਹੁੰਦੇ ਆ, ਕੀ ਕਾਰਨ ਆ? ਮੇਰੀ ਸਟੱਡੀ ਵਿੱਚ ਤੇ ਇਹ ਆ ਰੇਪ ਦਾ ਕਾਰਨ ਜਿਹੜਾ ਸਭ ਤੋਂ ਵੱਡਾ ਰੀਜ਼ਨ ਆ। ਰੇਪ ਦਾ ਕਾਰਨ ਕੀ ਆ? ਜਿਸ ਤਰ੍ਹਾਂ ਵੀ ਰੀਲਾਂ ਸਕਰੋਲਿੰਗ ਕਰਦੇ ਆ ਹਨਾ, ਤੇ ਉਹ ਜਦੋਂ ਕਿਸੇ ਅਸ਼ਲੀਲ ਵੀਡੀਓ, ਕੋਈ ਮੁੰਡਾ ਜਾਂ ਕੋਈ ਬੰਦਾ ਕੋਈ ਵੀ ਆ, ਅਸੀਂ ਸਾਰਿਆਂ ਨੂੰ ਮਾੜੇ ਨਹੀਂ ਕਹਿੰਦੇ, ਨਾ ਆਪਾਂ ਕਹਿੰਦੇ ਹੀ ਆ, ਨਾ ਆਪਾਂ ਕਹੀਏ, ਪਰ ਜਿਹੜੇ ਮਾੜੇ ਕੰਮ, ਜਿਹੜੇ ਮਾੜੀਆਂ ਹਰਕਤਾਂ ਕਰਦੇ ਆ ਹਨਾ, ਜਿਹੜੇ ਆਪਦੇ ਜਿਸਮ ਨੂੰ ਵਿਖਾ ਕੇ, ਜਿਹੜੀਆਂ ਕੁੜੀਆਂ ਆਪਦੇ ਜਿਸਮ ਨੂੰ ਵਿਖਾ ਕੇ ਵਿਊ ਲੈਂਦੇ ਆ ਹਨਾ, ਵੀ ਵਿਊ ਲੈਂਦੇ ਆ, ਫੋਲੋਅਰ ਇਨਕਰੀਜ਼ ਕਰਦੇ, ਇਹ ਮਾੜੀ ਗੱਲ ਆ। ਇਹ ਜਦੋਂ ਅਸੀਂ ਸਕਰੋਲਿੰਗ ਹੁੰਦੀ ਆ ਆਪਣੇ, ਸਕਰੋਲਿੰਗ ਕਰਕੇ ਜਦੋਂ ਅਸੀਂ ਕੋਈ ਵੀ ਮੁੰਡਾ